ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਹੋ ਜੀ। ਆ ਤੁਸੀਂ ਉੱਪਰ ਡਿਸਕ੍ਰਿਪਸ਼ਨ ਪੜ ਹੀ ਲਿਆ ਹੋਣਾ ਜੀ। ਸੁਖਵਿੰਦਰ ਪੀਪੀ ਭਾਜੀ ਨੂੰ ਸਪੋਰਟ। ਦੇਖੋ ਆਪਣੀ ਕਿਸੇ ਨਾ ਨਿੱਜੀ ਲੜਾਈ ਹੋ ਸਕਦੀ ਆ ਯਾਰ। ਪਰ ਜਦੋਂ ਉਹ ਲੜਾਈ ਆਪਣੇ ਗਾਲਾਂ ਦੇ ਵਿੱਚ ਆ ਜਾਂਦੀਆਂ ਹਨ ਧੀਆਂ ਭੈਣਾਂ ਤੱਕ ਆਪਾਂ ਪਹੁੰਚ ਜਾਂਦੇ ਆ ਉਹ ਬਹੁਤ ਗਲਤ ਗੱਲ ਆ ਯਾਰ। ਬਹੁਤ ਗਲਤ ਗੱਲ ਆ ਇਹ। ਪੜ ਪੜ ਕੇ ਮੈਂ ਕਹਿੰਦਾ ਦਿਮਾਗ ਖਰਾਬ ਹੋ ਜਾਂਦਾ ਫੇਸਬੁਕਾਂ ਤੇ ਕਿ ਆ ਕੀ ਲਿਖ ਰਹੇ ਆ ਆਪਾਂ ਯਾਰ ਉਹ ਵੀ ਇੱਕ ਜਿਹੜਾ ਬੰਦਾ ਆਪਣੇ ਆਪ ਨੂੰ ਡਾਕਟਰ ਕਹਿ ਰਿਹਾ ਵਾ ਜਿਹੜਾ ਕਹਿੰਦਾ ਮੈਨੂੰ ਸੰਵਿਧਾਨ ਪਤਾ ਵਾ ਉਹ ਬੰਦਾ ਲਿਖ ਰਿਹਾ ਦੇਖੋ ਤੁਸੀਂ ਠੀਕ ਨਹੀਂ ਜੀ ਇਹ ਕ ਦੇਖੋ ਵਿਰੋਧ ਕਰਨ ਦੇ ਕਈ ਤਰੀਕੇ ਹੁੰਦੇ ਨੇ ਇਹ ਥੋੜਾ ਕਿ ਆਪਾਂ ਕਿਸੇ ਦੀ ਧੀ ਬਾਰੇ ਕਿਸੇ ਦੀ ਮਾਂ ਬਾਰੇ ਕਿਸੇ ਦੀ ਬੇਟੀ ਬਾਰੇ ਕਿਸੇ ਦੀ ਭੈਣ ਬਾਰੇ ਆਪਾਂ ਗਲਤ ਲਿਖੀ ਜਾਈਏ ਯਾਰ ਇਹ ਥੋੜਾ ਕੋਈ ਬੰਦੇ ਨੂੰ ਬੰਦਿਆਂ ਦੀ ਗੱਲਾਂ ਨੇ ਯਾਰ ਕੋਈ ਜੇ ਥੋੜੀ ਕਿਸੇ ਨਾਲ ਪਰਸਨਲ ਪਰਸਨਲ ਲੜਾਈ ਹੋ ਸਕਦੀ ਆ ਜੇ ਤੁਹਾਡੀ ਪਰਸਨਲ ਲੜਾਈ ਹੈ ਉਹਨਾਂ ਪਰਸਨਲ ਹੋ ਕੇ ਲੜੋ ਯਾਰ ਮਾਵਾ ਭੈਣਾਂ ਦਾ ਕੀ ਕਸੂਰ ਹੈ ਯਾਰ ਮੈਨੂੰ ਦੱਸੋ ਇੱਕ ਗੱਲ ਪਹਿਲੀ ਗੱਲ ਸਾਡੇ ਤੇ ਇੱਕ ਸਾਡੇ ਗੁਰੂਆਂ ਨੇ ਔਰਤ ਨੂੰ ਸਭ ਤੋਂ ਉੱਚਾ ਦਰਜਾ ਦਰਜਾ ਦਿੱਤਾ ਹੋਇਆ ਵਾ ਜੀ ਤੇ ਅੱਜ ਆਪਾਂ ਉਸੇ ਦਰਜੇ ਨੂੰ ਲਿਆ ਕੇ ਕਿੱਥੇ ਰੱਖ ਰਹੇ ਹਾਂ ਦੱਸੋ ਤੁਸੀਂ ਯਾਰ ਮੈਨੂੰ ਇੱਕ ਚੀਜ਼ ਦੱਸੋ ਸਾਡੇ ਗੁਰੂਆਂ ਨੇ ਸਾਡੇ ਪੀਰਾਂ ਨੇ ਸਾਡੇ ਪੈਗੰਬਰਾਂ ਨੇ ਔਰਤ ਨੂੰ ਸਭ ਤੋਂ ਉੱਚਾ ਦਰਜਾ ਦਿੱਤਾ ਹੋਇਆ ਵਾ ਤੇ ਆਪਾਂ ਉਸ ਔਰਤ ਨੂੰ ਲੈ ਕੇ ਕਿੱਥੇ ਰੱਖਤਾ ਗਾਲਾ ਗਾਲਾਂ ਕੱਢੀ ਜਾਂਦੇ ਉਹਨਾਂ ਉਸ ਔਰਤ ਨੂੰ ਆਪਾਂ ਗਾਲਾਂ ਕੱਢੀ ਜਾਂਦੇ ਆ ਯਾਰ ਠੀਕ ਨਹੀਂ ਔਰਤ ਦੇ ਚਾਰ ਰੂਪ ਹੁੰਦੇ ਆ ਪਹਿਲਾ ਮਾਂ ਫਿਰ ਭੈਣ ਫਿਰ ਵਾਈਫ ਫਿਰ ਬੇਟੀ ਇਹਨਾਂ ਚਾਰ ਰੂਪ ਦੇ ਵਿੱਚ ਆਪਣਾ ਕਿਸੇ ਨਾ ਕਿਸੇ ਤਰ੍ਹਾਂ ਸਬੰਧ ਆਪਣਾ ਔਰਤ ਨਾਲ ਹੈਗਾ ਵਾ ਠੀਕ ਨਹੀਂ ਫਿਰ ਤੁਸੀਂ ਦੇਖੋ ਇੱਕ ਗੱਲ ਮੈਨੂੰ ਸਮਝ ਨਹੀਂ ਲੱਗਦੀ ਦੇਖੋ ਸੁਖਵਿੰਦਰ ਪੀਪੀ ਭਾਜੀ ਨੇ ਪੋਸਟ ਪਾਈ ਚਲੋ ਭਾਈ ਜਿਹਦੇ ਮਰਜ਼ੀ ਹੱਕ ਚ ਪਾਈ ਉਹਨਾਂ ਦਾ ਅਧਿਕਾਰ ਆ ਜੇ ਕਿਸੇ ਨਾਲ ਕਿਸੇ ਦੀ ਕੋਈ ਨਿੱਜੀ ਲੜਾਈ ਤੁਸੀਂ ਉਹਨੂੰ ਫੋਨ ਕਰ ਸਕਦੇ ਹੋ ਕੋਈ ਕਮੈਂਟ ਹੋਰ ਲਿਖ ਸਕਦੇ ਹੋ ਤੁਸੀਂ ਉਹਨਾਂ ਦੀ ਬੇਟੀ ਨੂੰ ਅਪਸ਼ਬਦ ਪੇ ਲਿਖ ਰਹੇ ਹੋ ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਕੋਈ ਬੰਦੇ ਆ ਡਾਕਟਰ ਆ ਜਿਹੜਾ ਆਪਣੇ ਆਪ ਨੂੰ ਕਹਿੰਦਾ ਗੁਰਿੰਦਰ ਮੇਰਾ ਇਹਨੂੰ ਸਵਾਲ ਆ ਮੈਨੂੰ ਜਵਾਬ ਦੇ ਦੇਵੇ ਇਹਨੂੰ ਮੈਂ ਦੱਸਦਾ ਅੱਜ ਕਿਵੇਂ ਧੀਆਂ ਭੈਣਾਂ ਨੂੰ ਗਾਲਾ ਕੱਢਦਾ ਹੈ ਬੰਦਾ ਤੈਨੂੰ ਸ਼ਰਮ ਸ਼ਰਮ ਹੈ ਨਹੀਂ ਕਿ ਭਾਈ ਤੇਰੇ ਘਰੇ ਧੀਆਂ ਭੈਣਾਂ ਹੈ ਨਹੀਂ ਗਈਆਂ ਤੈਨੂੰ ਅਕਲ ਮਾਰੀ ਦਿੱਤੀ ਨਹੀਂ ਕਿਸੇ ਨੇ ਕਿ ਕਿਵੇਂ ਕਿਹ ਕਿਹ ਪੈਂਡ ਦੀ ਇੱਜ਼ਤ ਕਰਨੀ ਆ ਜਾਂ ਕਿਸੇ ਬੰਦੇ ਨੂੰ ਕਿਵੇਂ ਕੀ ਕਰਨਾ ਵਾ ਤੂੰ ਚੱਕ ਕੇ ਉੱਠ ਕੇ ਮੂੰਹ ਚੱਕ ਕੇ ਕਿਸੇ ਦੀ ਬੇਟੀ ਬਾਰੇ ਬੋਲ ਰਿਹਾ ਵਾ ਮੇਰੇ ਵੀ ਘਰੇ ਬੇਟੀ ਆ ਮੇਰੀ ਵੀ ਬੇਟੀ ਆ ਸੁਖਵਿੰਦਰ ਪੀਪੀ ਭਾਜੀ ਦੀ ਬੇਟੀ ਆ ਮੇਰੀ ਵੀ ਬੇਟੀ ਆ ਉਹ ਉਹ ਮੇਰੀ ਵੀ ਬੇਟੀ ਆ ਜਿਹਨੂੰ ਤੂੰ ਬੋਲਿਆ ਵਾ ਮੇਰੇ ਵੀ ਘਰੇ ਹੈਗੀ ਆ ਮੇਰੀ ਬੇਟੀ ਮੇਰੀ ਵਾਈਫ ਵੀ ਹੈਗੀ ਮੇਰੀ ਮਾਂ ਵੀ ਹੈਗੀ ਆ ਤੁਸੀਂ ਇੱਕ ਕਿਸੇ ਬੰਦੇ ਦੀ ਲੜਾਈ ਨੂੰ ਤੁਸੀਂ ਗਾਲਾਂ ਤੁਸੀਂ ਉਹਨੂੰ ਉਹਦੀ ਬੇਟੀ ਬਾਰੇ ਅਪਸ਼ਬਦ ਬੋਲ ਨਹੀਂ ਜਾਂਦੇ ਹੋ ਉਹਦੀ ਬੇਟੀ ਨਾਲ ਤੈਨੂੰ ਕੀ ਕਹਿਤਾ ਓਏ ਫੇਰ ਤੁਸੀਂ ਕਹਿੰਦੇ ਹੋ ਇਕੱਠੇ ਹੋ ਕੇ ਮੇਰੇ ਤੇ ਪਰਚਾ ਦਿੰਦੇ ਨੇ ਪਰਚਾ ਨਾ ਦੇਣ ਤਾਂ ਹੋਰ ਕੀ ਕਰਨ ਜਿਆਦਾ ਸਿੱਧਾ ਹੋ ਕੇ ਵੱਜ ਫਿਰ ਵੱਜਦਾ ਵੀ ਹੈ ਨਹੀਂਗਾ ਫਿਰ ਤੂੰ ਉੱਥੇ ਬਹਿ ਗਿਆ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਤੇ ਲੱਗ ਗਿਆ ਪਿੱਛੇ ਤੂੰ ਗੁਰੂਆਂ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ ਪਿੱਛੇ ਹੀ ਤੁਸੀਂ ਆਪਣੇ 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 ਜਿਹੜੇ ਤੁਸੀਂ ਦੇਵੀ ਦੇਵਤੇ ਨੂੰ ਮੰਨਦੇ ਹੋ ਜਿਹੜੇ ਗੁਰੂਆਂ ਨੂੰ ਮੰਨਦੇ ਹੋ ਉਹਦੀਆਂ ਫੋਟੋਆਂ ਲਾ ਕੇ ਤੁਸੀਂ ਉੱਥੇ ਫੋਟੋਆਂ ਲੱਗੀਆਂ ਹੋਈਆਂ ਉਹਦੇ ਮੂਹਰੇ ਬਹਿ ਕੇ ਤੂੰ ਕਿਸੇ ਦੀ ਧੀ ਨੂੰ ਗਾਲ ਗਲਤ ਬੋਲਦਾ ਯਾਰ ਜਿਹੜੀ ਔਰਤ ਨੂੰ ਸਾਡੇ ਗੁਰੂਆਂ ਨੇ ਸਾਡੇ ਪੀਰਾਂ ਨੇ ਸਭ ਤੋਂ ਉੱਚਾ ਦਰਜਾ ਦਿੱਤਾ ਵਾ ਉਸੇ ਉਹਨਾਂ ਦੀ ਫੋਟੋ ਮੂਰੇ ਬੈ ਕੇ ਤੂੰ ਤੀ ਤੂੰ ਕਿਸੇ ਦੀ ਤੀ ਤੂੰ ਗਲਤ ਬੋਲ ਰਿਹਾ ਵਾ ਫੇਰ ਤੇਰੀ ਲੱਤਾਂ ਭਾਰ ਨਹੀਂ ਚਲਦੀਆਂ ਫੇਰ ਤੇਰੀ ਲੱਤਾਂ ਭਾਰ ਨਹੀਂ ਚਲਦੀਆਂ ਹੈਗੀਆਂ ਜਿਆਦਾ ਟਾਈਮ ਦੇ ਕੇ ਇੱਕ ਦਿਨ ਆ ਸਾਡੇ ਨਾਲ ਬੈਠ ਕਿਸੇ ਦਿਨ ਦੱਸ ਤੂੰ ਕੈਮ ਜਿੱਥੇ ਆਉਣ ਆਲਾ ਮੈਂ ਤਾਂ ਇਹ ਜਿਹੜੇ ਲੋਕ ਇਹਨੂੰ ਸਪੋਰਟ ਕਰਦੇ ਡਾਕਟਰ ਨੂੰ ਉਹਨੂੰ ਉਹਨੂੰ ਕਹੋਂਦੇ ਵੀ ਤੁਸੀਂ ਸਪੋਰਟ ਕਰੋਗੇ ਉਹਨੂੰ ਉਹ ਕਿਸੇ ਦੀ ਤੀ ਬਾਰੇ ਗਲਤ ਬੋਲ ਰਿਹਾ ਹੁਣ ਵੀ ਤੁਸੀਂ ਸਪੋਰਟ ਕਰੋਗੇ ਕਰੋ ਫੇਰ ਜਿਆਦਾ ਰੱਖੋ ਟਾਈਮ ਜਿਆਦਾ ਟਾਈਮ ਰੱਖੋ ਅਗਲੇ ਨਾਲ ਅਸੀਂ ਆਉਣੇ ਆ ਮੈਂ ਕਰੂਗਾ ਭਾਜੀ ਨਾਲ ਇੱਕ ਥਾਪੜ ਕੇ ਕਰੂਗਾ ਸਾਡੀ ਕਿਸੇ ਨਾ ਵਿਚਾਰਾਂ ਨਹੀਂ ਲੜਾਈ ਹੋ ਸਕਦੀ ਆ ਤੁਸੀਂ ਅਗਲੇ ਦਿਤੀ ਭੈਣ ਤੱਕ ਪਹੁੰਚ ਗਏ ਯਾਰ ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਇਹੇ ਐਸੇ ਗੱਲਾਂ ਕਰਕੇ ਮੈਂ ਪਿੱਟਦਾ ਪਿਆ ਪਿਛਲੇ ਮਹੀਨੇ ਤੋਂ ਕਿ ਭਾਈ ਲੜਾਈ ਮੇਰੀ ਆ ਭਾਨੇ ਨਾਲ ਵਿੱਚ ਧੀਆਂ ਭੈਣਾਂ ਨੂੰ ਵਿੱਚ ਲਿਆਉਂਦਾ ਕੀ ਮਤਲਬ ਬਣਦਾ ਲੋਕਾਂ ਦਾ ਗਾਲਾ ਲਿਕਣ ਦਾ ਕੀ ਮਤਲਬ ਬਣਦਾ ਲੜਾਈ ਮੇਰੀ ਦੇਖੋ ਉਹ ਕੁੜੀ ਨੇ ਇਹਨੇ ਕਿਹਾ ਜਵਾਨ ਖੇਚ ਨੂੰ ਮੈਂ ਕੁੜੀ ਨੂੰ ਜਾਣਦਾਨੀ ਉਸ ਪਿੱਛੇ ਮੈਂ ਵੀਡੀਓ ਕੱਢਤੀ ਇਹਦੇ ਇਹ ਤੋਂ ਸਵਾਲ ਕਰਤੇ ਲੜਾਈ ਮੈਂ ਮੈਂ ਕੋਈ ਗਲਤ ਨਹੀਂ ਕੀਤੀ ਸੀ ਕਿਸੇ ਨੂੰ ਇਹਦੇ ਬੰਦੇ ਉੱਠ ਕੇ ਮੈਨੂੰ ਗਾਲ੍ਹਾਂ ਕੱਢਣ ਲੱਗੇ ਅੱਜ ਕੱਲ ਇੱਥੇ ਤੱਕ ਪਹੁੰਚ ਗਈ ਆ ਕਿ ਪਰਚੇ ਹੁਣ ਹੁਣ ਜਦੋਂ ਪਰਚੇ ਪੈਂਦੇ ਨੇ ਫੇਰ ਅੱਬਾ ਧਰਨੇ ਲਾਉਨੇ ਆ ਯਾਰ ਯਾਰ ਬੋਂਡੋ ਹੀ ਨਾ ਜਿੰਨਾ ਜੋ ਜਿੰਨੇ ਜੋਗੇ ਹੈਗੇ ਉਹਦੇ ਜੋਗੇ ਰਹੋ ਆਪਾਂ ਕਿਉਂ ਆਪਾਂ ਬਾੜਾਉ ਕਰਦੇ ਆਂ ਜਿੰਨੇ ਕੱਪੜਿਆਂ ਤੋਂ ਬਾਹਰ ਹੋ ਕੇ ਜਾਓਂਗੇ ਤਾਂ ਹੀ ਹਾਲ ਹੋਣਾ ਫੇਰ ਮੁੜ ਕੇ ਜੇ ਹੁਣ ਤੇ ਤੇ ਪਰਚੇ ਹੋਣਾ ਫਿਰ ਕਹਣਾ ਤੂੰ ਆਪਣੇ ਫਿਰ ਤੇਰੇ ਜਿਹੜੇ ਤੈਨੂੰ ਉਹ ਕਰਦੇ ਨੇ ਤੈਨੂੰ ਲਾਈਕ ਕਰਦੇ ਨੇ ਜਾਂ ਇਹਨੂੰ ਡਾਕਟਰ ਨੂੰ ਜਿਹੜੇ ਇਹਨੂੰ ਉਹ ਕਰਦੇ ਨੇ ਫਿਰ ਕਹਣਾ ਜੀ ਨਿਯਾਜ ਕਰਤੀ ਨਿਯਾਜ ਕਰਦੇ ਹੋ ਯਾਰ ਤੁਸੀਂ ਤੈਨੂੰ ਸ਼ਰਮ ਤੂੰ ਲਿਖ ਕੀ ਰਿਆਂ ਦੱਸ ਫਿਰ ਟਰੀਟ ਕਰਨ ਲੱਗੇ ਵੀ ਤੂੰ ਜਦੋਂ ਹੀ ਮੈਂਟ ਲਾਉਣਾ ਜੇ ਲੱਤਾਂ ਭਾਰ ਨਹੀਂ ਚੱਲਦੀਆਂ ਲਿਖਿਆ ਹੀ ਨਾ ਫਿਰ ਤੂੰ ਜੇਰੇ ਟਰੀਟ ਕਰ ਗਿਆ ਤੂੰ ਕੋਈ ਸ਼ਰਮ ਨੂੰ ਹੱਥ ਮਾਰੋ ਕੋਈ ਸ਼ਰਮ ਨੂੰ ਹੱਥ ਮਾਰੋ ਪੀ ਪੀ ਆਪਣੇ ਸੁਖਮਿੰਦਰ ਭਾਜੀ ਯਾਰ ਤੇਰੇ ਘਰ ਦੇ ਬਾਹਰ ਆਉਂਦੇ ਆ ਜੇ ਬੰਦੇ ਦਾ ਪੁੱਤ ਆ ਨਾ ਮਿਲਣੀ ਉਹਨਾਂ ਨੂੰ ਨਹੀਂ ਤਾਂ ਮੈਨੂੰ ਦੱਸ ਮੇਰੀ ਬੇਟੀ ਆ ਉਹ ਮੇਰੀ ਜਿੱਦੋਂ ਭਾਜੀ ਦੀ ਬੇਟੀ ਆ ਮੇਰੀ ਵੀ ਬੇਟੀ ਆ ਉਕਰ ਉਹ ਮੇਰੀ ਵੀ ਬੇਟੀ ਆ ਕਮਾਲ ਆ ਯਾਰ ਦੇਖੋ ਦਿਮਾਗ ਖਰਾਕ ਨਾ ਹੋਇਆ ਪਏ ਲੋਕਾਂ ਦਾ ਯਾਰ ਤੁਸੀਂ ਬੰਦੇ ਨਾਲ ਤੁਹਾਡੀ ਨਿੱਜੀ ਲੜਾਈ ਆ ਤੁਸੀਂ ਧੀਆਂ ਪੈਣਾ ਤੱਕ ਆ ਕੇ ਯਾਰ ਕੀ ਗੱਲਾਂ ਕਰਦੇ ਹੋ ਯਾਰ ਫੇਰ ਲੱਤਾ ਭਾਰ ਨਹੀਂ ਚਲਦੀਆਂ ਤੇਰੀਆਂ ਜਦੇ ਉੱਠ ਕੇ ਫੇਰ ਤੂੰ ਆਪਣੀ ਸਕੋਰਟੀਆਂ ਲੈਣ ਭਜਦਾ ਵਾ ਯਾਰ ਤੂੰ ਜਾ ਤਾਂ ਸਿੱਧਾ ਹੋ ਗਿਆ ਲੱਗਣਾ ਟਾਈਮ ਰੱਖ ਦੱਸ ਕਿੱਥੇ ਆਉਣਾ ਮੈਂ ਆਉਂ ਜੇ ਨਾ ਮਦਤ ਪਿਓ ਦਾ ਪੁੱਤ ਨਾ ਗਈ ਆਰੇ ਤੇਰੇ ਘਰ ਦੇ ਪਰ ਫੇ ਮਿਲਣੀ ਹੁਣ ਕੱਲਾ ਆ ਰਿਹਾ ਜੱਟ ਦਾ ਪੁੱਤ ਉਹ ਕੱਲਾ ਜੱਟ ਦਾ ਪੁੱਤ ਕੱਲਾ ਆ ਰਿਹਾ ਕਹਿੰਦਾ ਮੈਂ ਕੱਲਾ ਜਾਊ ਉਹਨੇ ਕੱਲੀ ਵੀ ਪਾਈ ਆ ਕਿ ਭਾਈ ਕਿਸੇ ਨੂੰ ਨਹੀਂ ਮੈਂ ਕਹਿੰਦਾ ਮੈਂ ਕੱਲਾ ਜਾਊ ਉਹ ਜੱਟ ਦਾ ਪੁੱਤ ਕੱਲਾ ਆ ਰਿਹਾ ਮਿਲਣੀ ਫੇਰ ਉਹਨੂੰ ਹੁਣ ਜੇ ਤੈਨੂੰ 1.5 ਫੁੱਟੇ ਨੂੰ 3 ਫੁੱਟ ਤੇ ਨਾ ਕਰਤਾ ਉਸ ਬੰਦੇ ਨੇ ਤੈਨੂੰ 1.5 ਫੁੱਟੇ ਨੂੰ ਨਾ 3 ਫੁੱਟ ਤੇ ਨਾ ਕੀਤਾ ਤਾਂ ਤਾਂ ਹੀ ਉਹਨੂੰ ਤੁਸੀਂ ਲਿਆ ਕੇ ਯਾਰ ਕਿੱਥੇ ਕੀ ਕਿੱਥੇ ਕੀ ਮੈਨੂੰ ਸਮਝ ਨਹੀਂ ਲੱਗਦੀ ਯਾਰ ਕੋਈ ਸ਼ਰਮ ਨੂੰ ਹੱਥ ਮਾਰ ਲਓ ਕੋਈ ਸ਼ਰਮ ਨੂੰ ਹੱਥ ਮਾਰ ਲਓ ਜੇ ਤੁਹਾਡੀ ਕਿਸੇ ਦਾ ਨਿੱਜੀ ਲੜਾਈ ਆ ਜਾਂ ਨਿੱਜੀ ਲੜਾਈ ਦਾ ਕਰਖੋ ਤੁਸੀਂ ਉਹਦੀ ਧੀਆਂ ਬਣਾ ਲੈ ਕਿਉਂ ਜਾਣਦੇ ਹੋ ਯਾਰ ਕਿਸੇ ਦੀ ਬੇਟੀ ਦਾ ਕਿਉਂ ਜਾਣਦੇ ਹੋ ਮੈਂ ਡਾਕਟਰ ਨੂੰ ਇੱਕ ਸਵਾਲ ਕਰਦਾ ਤੂੰ ਆਪਣੇ ਨਾਂ ਦੇ ਨਾਂ ਡਾਕਟਰ ਲਾਉਣਾ ਦੇਖੋ ਜਿੱਥੇ ਤੱਕ ਮੈਨੂੰ ਪਤਾ ਵਾ ਜਿਹੜਾ ਕਿ ਡਾਕਟਰ ਬੰਦਾ ਹੁੰਦਾ ਨਾ ਉਹਦੀ ਜਿਹੜੀ ਆਪਣੀ ਬੋਲਬਾਣੀ ਹੁੰਦੀ ਬੜੀ ਸਬਕ ਹੁੰਦੀ ਆ ਬੜੀ ਐਨ ਆਰਾਮ ਨਾਲ ਗੱਲ ਕਰਦਾ ਉਹ ਕਿਸੇ ਨਾਲ ਕਿਉਂਕਿ ਡਾਕਟਰ ਆ ਉਹਦੇ ਕੋਲ ਤਰ੍ਹਾਂ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਇਹ ਆਪਣੇ ਨਾਮ ਨਾਲ ਡਾਕਟਰ ਲਾ ਕੇ ਪਤਾ ਨਹੀਂ ਕੀ ਲੱਖੀ ਇਹ ਮੈਨੂੰ ਤਾਂ ਲੱਗਦਾ ਇਹ ਡਾਕਟਰ ਹੈਗਾ ਇਹ ਇਹ ਡਾਕਟਰ ਨਹੀਂ ਹੈਗਾ ਬਾਈ ਬਸ ਦੀ ਆ ਡਾਕਟਰ ਲਿਖਦਾ ਉਹ ਆਪਣੇ ਨਾਲ ਪਰ ਡਾਕਟਰ ਨਹੀਂ ਹੈਗਾ ਡਾਕਟਰਾਂ ਦੀ ਭਾਸ਼ਾ ਪਤਾ ਕਿੰਨੀ ਹਲੀਮੀ ਨਾਲ ਬਿਲਕੁਲ ਐ ਆਰਾਮ ਨਾਲ ਗੱਲ ਕਰਦੇ ਨੇ ਉਹ ਢਾ ਕੇ ਉਹ ਧੀਆਂ ਪੇੜਾਂ ਦੀ ਗਾਲਾਂ ਕੱਢਦੇ ਨਾ ਪੜਾ ਲਿਖ ਕੇ ਫਿਰ ਦੂਜੀ ਗੱਲ ਕਰਦਾ ਤੁਸੀਂ ਵਿਧਾਨ ਦੀ ਕਿਹੜੇ ਸੰਵਿਧਾਨ ਨੇ ਤੈਨੂੰ ਹੱਕ ਦਿੱਤਾ ਕਿਸੇ ਦੀ ਧੀ ਪੇਟ ਬਾਰੇ ਬੋਲਣ ਦਾ ਓਏ ਜੇ ਤੈਨੂੰ ਉਹਨੇ ਅਗਲੇ ਨੇ ਕੁਝ ਕਿਹਾ ਤਾਂ ਤੂੰ ਕਹਿ ਤੂੰ ਸੰਵਿਧਾਨ ਦੀਆਂ ਗੱਲਾਂ ਕਰਦਾ ਕਿ ਮੈਂ ਸੰਵਿਧਾਨ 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 ਕਿਹੜੇ ਸੰਵਿਧਾਨ ਚ ਲਿਖਿਆ ਕਿ ਕਿਸੇ ਦੀ ਧੀ ਪੇਟ ਬਾਰੇ ਗਲਤ ਲਿਖੋ ਦੱਸ ਦੇ ਮੈਨੂੰ ਤੂੰ ਇਹ ਡਾਕਟਰ ਦੇ ਜਵਾਬ ਦੇ ਦੇਵੇ ਹੁਣ ਮਿਲ ਨਹੀਂ ਹੁਣ ਜੜਦਾ ਪੁੱਤੋਂ ਕਹਿੰਦਾ ਮੈਂ ਜੜਦਾ ਪੁੱਤ ਨਹੀਂ ਜੇ ਨਾ ਗਿਆ ਹੁਣ ਮਿਲ ਨਹੀਂ ਜੜਦੇ ਪੁੱਤ ਨੂੰ ਜੇ ਤੈਨੂੰ 1.5 ਫੁੱਟ ਤੋਂ 3 ਫੁੱਟ ਦੇ ਨਾ ਕੀਤਾ ਤਾਂ ਜੜਦਾ ਪੁੱਤ ਆ ਗਈ ਅਗਲੇ ਨੂੰ ਯਾਰ ਰੱਖ ਟਾਈਮ ਰੱਖ ਟਾਈਮ ਮੈਂ ਕਹਿੰਦਾ ਰੱਖ ਟਾਈਮ ਮੈਂ ਤੇਰੀ ਨਾ ਐਜਾ ਮੋਰ ਬਣਾਉ ਤੇਰੀ ਪੈਣ ਨਹੀਂ ਪੜੀ ਤੇ ਰਹਿ ਜਾ ਮੋਰ ਬਣਾਵਾਗਾ ਤੇਰੀ ਪੈਣ ਨਹੀਂ ਪੜੀ ਤੇ ਤੇਰਾ ਮੋਰ ਬਣੂ ਬਣੂ ਹੁਣ ਤੇਰਾ ਮੋਰ ਬਣਾ ਕੇ ਛੱਡੂ ਹੁਣ ਮੈਂ ਵੀ ਮੈਂ ਕਹਿੰਦਾ ਕਿ ਕਾਨੂੰ ਛੱਡ ਯਾਰ ਹਜੇ ਪਹਿਲਾਂ ਇੱਕ ਪਾਸਾ ਇਧਰਲਾ ਕਰ ਲਈਏ ਨਹੀਂ ਤੂੰ ਹਟਣਾ ਨਹੀਂ ਨਾ ਰਹਿਗਾ ਮੈਨੂੰ ਪਰਸੋ ਤੇ ਵੀ ਕਹੀ ਜਾਂਦੇ ਮੈਂ ਕਹਾ ਭਾਈ ਜੀ ਮੈਨੂੰ ਇੱਕ ਪਾਸਾ ਪਹਿਲਾਂ ਇੱਕ ਪਾਸਾ ਹੋਣ ਲੱਤੋ ਮੈਂ ਸਾਰੇ ਵਾਂ ਲੜਾਈਆਂ ਮੈਨੂੰ ਕਰਨਾ ਪੈਣਾ ਯਾਰ ਤੂੰ ਕਿਉਂ ਦੀ ਬੇਟੀ ਬਾਰੇ ਬੋਲਿਆ ਯਾਰ ਕਿਉਂ ਮੇਰੀ ਧੀ ਬਾਰੇ ਬੋਲਿਆ ਤੂੰ ਮੇਰੀ ਧੀ ਆ ਉਹ ਜਿਹਦੇ ਬਾਰੇ ਬੋਲਿਆ ਤੂੰ ਉਹ ਬੰਦਾ ਕਿਸੇ ਨੂੰ ਕੁਝ ਕਹਿੰਦਾ ਨਹੀਂ ਕੁਝ ਉਹ ਉਹਦਾ ਕਿੰਨੀ ਧੀਆਂ ਰਹੇ ਉਹਨੇ ਫੀਸਾ ਭਰਦਾ ਉਹ ਉਹ ਕਿੰਨਿਆਂ ਨੂੰ ਕੀ ਕੋਲ ਲੈ ਕੇ ਦਿੱਤਾ ਤੂੰ 1 ਰੁਪਏ ਦੀ ਸੇਵਾ ਨਹੀਂ ਕਿਸੇ ਨੂੰ ਦਿੱਤੀ ਹੋਣੀ ਅਜੇ ਤੱਕ ਉਹ ਬਹਿ ਕੇ ਕਮਰੇ ਦੇ ਵਿੱਚ ਬਸ ਲੱਗ ਜਾਣਾ ਤੂੰ ਮੈਂ ਜੀ ਮੈਂ ਜੀ ਮੈਂ ਤੋਂ ਇਲਾਵਾ ਤੇਰੇ ਕੋਲ ਹੈ ਕੀ ਕੀਤਾ ਕੀਆ ਤੂੰ ਹੁਣ ਤੱਕ ਦੱਸ ਦੇ ਦੱਸ ਦੇ ਮੈਨੂੰ ਕੀਤਾ ਕੀਆ ਤੂੰ ਛਾਤੀ ਦੇ ਹੱਥ ਮਾਰਨੇ ਦਾ ਬੜੇ ਸੌਕੇ ਕਮਰੇ ਜੇ ਬੰਦ ਬਾਹਰ ਨਿਕਲ ਸਾਪੀ ਦਾ ਫੇਰ ਬੱਜੂਗੀ ਪਤਾ ਲੱਗੂ ਨਿਕਲ ਬਾਹਰ ਫੇਰ ਤਾਂ ਜਾ ਤਾਂ हद हो गई यार ਥੋੜੇ ਵਾਲੀ ਯਾਰ ਉਹ شریف ਬੰਦਾ ਵਿਚਾਰਾ ਮੇਰੀ ਇੱਕ ਵਾਰ ਗੱਲ ਹੋਈ ਆ ਹੁਣ ਤੱਕ ਸਿਰਫ ਜ਼ਿੰਦਗੀ ਚ ਇੱਕ ਵਾਰ ਪੀਪੀ ਬਾਜੀ ਨਾਲ ਉਹ ਸੁਖਵਿੰਦਰ ਭਾਈਆ ਸਿਰਫ ਇੱਕ ਵਾਰ ਗੱਲ ਹੋਈ ਆ ਇੱਕ ਵਾਰ ਮੈਂ ਕਹਿੰਦਾ ਬੰਦੇ ਦੇ ਐਡੀ ਵਧੀਆ ਵੇ ਆਫ ਟਾਕ ਆ ਗੱਲ ਕਰਨ ਦਾ ਬੜੇ ਤੋਂ ਬੜੇ ਬੜੇ ਤੋਂ ਬੜੇ ਬੰਦੇ ਪੜੇ ਲਿਖੇ ਚ ਵੀ ਇੰਨੀ ਹਲੀਮੀ ਨਹੀਂ ਹੁੰਦੀ ਜਿੰਨੀ ਉਸ ਉਸ ਬੰਦੇ ਚ ਸਿਰਫ ਇੱਕ ਵਾਰ ਉਹ ਵੀ ਤਿੰਨ ਕਮੈਂਟ ਗੱਲ ਹੋਈ ਸੀ ਆਈ ਭਾਨਿਆੜੇ ਕੇਸ ਦੀ ਰਿਗਾਰਡਿੰਗ ਗੱਲ ਹੋਈ ਸੀ ਮੇਰੀ ਐਡਾ ਵਧੀਆ ਨਾਈਸ ਪਰਸਨ ਤੂੰ ਉਹਨੂੰ ਯਾਰ ਗਾਲਾਂ ਕੱਢ ਰਿਹਾ ਉਹਦੀ ਧੀ ਨੂੰ ਨਹੀਂ ਗੱਡੀ ਤੂੰ ਮੇਰੀ ਧੀ ਨੂੰ ਗੱਡੀ ਤੈਨੂੰ ਮੈਂ ਐ ਜਾ ਤੇਰਾ ਮੋਰ ਬਣਾਉ ਦੇਖੀ ਤੂੰ ਹੁਣ ਤੂੰ ਯਾਦ ਰੱਖੇਗਾ ਕਿ ਕਿੱਥੇ ਪੰਗਾ ਲਿਆਵਾ ਮੈਂ ਤੈਨੂੰ ਦੱਸੂ ਕਿਵੇਂ ਕਿਹੜੇ ਭਾਅ ਵੇਖਦੇ ਆ ਜੇ ਨਾ ਕਹਿਸਾ ਤਾਂ ਫਿਰ ਕਹੀ ਤੂੰ ਮੈਨੂੰ ਤੂੰ ਅੱਜ ਦਾ ਅੱਜ ਭੋਗ ਤੂੰ 100 ਬਾਰ ਦੇਖੀ ਤੂੰ ਤੂੰ ਮੈਨੂੰ ਆ ਲੈਂਦੇ ਮੜਾ ਜੱਕ ਇੱਥੇ ਲੜਾੜੇ 100 ਬਾਰ ਨੂੰ ਕੋਈ ਨਹੀਂ ਤੇਰਾ ਮੋਰ ਬਣਾ ਕੇ ਛੱਡੂ ਹੁਣ ਮੈਂ ਮੈਂ ਕਾਸੀ ਕਹਿੰਦਾ ਜੀ ਚੱਲ ਰੁਕ ਜੀਏ ਪਹਿਲਾਂ ਇਹਦੇ ਇੱਕ ਪਰਸਾ ਕਰ ਲਈਏ ਤੈਨੂੰ ਮੈਂ ਉਧਰ ਤੂੰ ਵੀ ਉਧਰ ਫੋਨ ਕੀਤਾ ਜਿੱਦ ਤਰ ਤੂੰ ਕਿਹਾ ਕਿ ਮੈਂ ਪਰਚਾ ਕਰਾਇਆ ਜੀ ਮੈਂ ਆਹ ਕਰਾਇਆ ਮੈਂ ਤੇਰੇ ਉਧਰ ਫੋਨ ਤੂੰ ਮੈਨੂੰ ਫੋਨ ਕੀਤਾ ਮੈਂ ਤੇਰੇ ਖਿਲਾਫ ਵੀਡੀਓ ਪਾਈ ਤੂੰ ਮੈਨੂੰ ਫੋਨ ਕੀਤਾ ਮੈਂ ਤੇਨੂੰ ਉਦੋਂ ਵੀ ਸਮਝਾਇਆ ਕਿ ਕਿ ਡਾਕਟਰ ਸਾਹਿਬ ਕਈ ਚੀਜ਼ਾਂ ਹੁੰਦੀਆਂ ਨੇ ਫੇਸਬੁੱਕ ਤੇ ਤੁਸੀਂ ਕਿਸੇ ਦਾ ਵਿਰੋਧ ਕਰਨਾ ਵਾ ਕਰ ਸਕਦੇ ਹੋ ਪਰ ਨਹੀਂ ਕਰਦਿਆਂ ਤੱਕ ਨਾਲ ਨਾ ਜਾਓ ਤੁਸੀਂ ਤੂੰ ਉਧਰ ਮੈਨੂੰ ਕਿਹਾ ਕਿ ਠੀਕ ਹੈ ਜੀ ਆਪਣੀ ਇੱਕ ਦੂਜੇ ਨਾਲ ਲੜਾਈ ਹੋ ਸਕਦੀਆਂ ਕਰਦਿਆਂ ਤੱਕ ਨਹੀਂ ਜਾਂਦੇ ਤੂੰ ਅੱਜ ਫੇਰ ਉਹੀ ਕੰਮ ਕਰਤਾ ਭਾਜੀ ਦੇ ਨਾਲ ਤੂੰ ਭਾਜੀ ਨੂੰ ਚੱਕ ਕੇ ਉਹਨਾਂ ਦੀ ਬੇਟੀ ਬਾਰੇ ਬੋਲ ਰਿਹਾ ਮੇਰੀ ਬੇਟੀ ਬਾਰੇ ਬੋਲ ਰਿਹਾ ਤੂੰ ਤੇਰਾ ਇਹ ਜਾ ਮੋਰ ਬਣਾਉ ਦੇਖੀ ਤੇਰੀ ਪੈਰ ਪੈਗੀ ਦਾ ਕਹਿ ਨਹੀਂ ਹੁਣ ਤੈਨੂੰ ਮੈਂ ਦੱਸਦਾ ਮੇਰੀ ਰਿਕਾਰਡਿੰਗ ਆ ਵੀਡੀਓ ਚੱਲੂਗੀ ਹੋਣਾ ਇਹ ਵੀਡੀਓ ਸਬੂਤ ਆ ਹੁਣ ਤੇਰਾ ਇਹ ਜਾ ਮੋਰ ਬਣਾਉ ਤੇਰੀ ਪੈਣ ਨਹੀਂ ਪੈਣੀ ساری ਜ਼ਿੰਦਗੀ ਤੇਰਾ ਤਾਂ ਬੜਾ ਜੇ ਦਗਾਉ ਤੇਰਾ ਮੋਰ ਦੇਖੀ ਚੱਲ ਤੂੰ ਸੋਮਵਾਰ ਨੂੰ ਪੜਦਾ ਕੀ ਆ ਮੇਰੀ ਹੋ ਗਈ ਗੱਲ ਹੁਣ ਤੈਨੂੰ ਦਿਖਾਉ ਤੇਰੇ ਪਰਚਾ ਵੀ ਕਰਾਉ ਹਣ ਤੇਰੇ ਪਰਚਾ ਵੀ ਕਰਾਉ ਤੇਰੀ ਦੇਖੀ ਚੱਲ ਤੂੰ ਤੂੰ ਜਿਹੜਾ ਕਹਿੰਦਾ ਕੋਲ ਬੈ ਕੇ ਕਟਾਇਆ ਫਲਾਣਾ ਕਰਾਇਆ ਦੇਖੀ ਚੱਲ ਤੂੰ ਤੇਰਾ ਬਣਦਾ ਕੀ ਆ ਕਰਨਾ ਕੱਖ ਨਹੀਂ ਫੁਕਰੀਆਂ ਮਰੀ ਜਾਣੀਆਂ ਨੇ ਹੱਦ ਹੋ ਗਈ ਯਾਰ ਕਿਸੇ ਦੀ ਤੂੰ ਵੀ ਤਾਂ ਕਿਸੇ ਦੀ ਕੁਖੋ ਜਨਮ ਲਿਆ ਵਾ ਉਹ ਵੀ ਤੈਨੂੰ ਵੀ ਔਰਤ ਨਹੀਂ ਜਨਮ ਦਿੰਦਾ ਤੂੰ ਔਰਤਾਂ ਨੂੰ ਚੱਕ ਕੇ ਬੁਰਾ ਭਲਾ ਬੋਲੀ ਜਾਂਦਾ ਯਾਰ ਕਿੱਥੇ ਦੀ ਗੱਲ ਕਿੱਥੇ ਲਿਆ ਕੇ ਛੱਡਦੀ ਤੂੰ ਸਿਰਫ ਇੱਕ ਫੇਮਸ ਹੋਣ ਦਾ ਫੇਮ ਲੈਣ ਦਾ ਫਿਰ ਲੱਤ ਡੀਲੀਟ ਕਰ ਜਦੋਂ ਡੀਲੀਟ ਕਰ ਗਿਆ ਫਿਰ ਲੱਤਾਂ ਭਾਰ ਹੀ ਨਹੀਂ ਚਲਦੀਆਂ ਬੋਲ ਲੋ ਹੀ ਨਾ ਉਹਨਾਂ ਕੇ ਬੋਲੋ ਜਿੰਨਾਂ ਲੱਤਾਂ ਭਾਰ ਚਾਹੁੰਦੀਆਂ ਨੇ ਤੇ ਤੈਨੂੰ ਹੁਣ ਕਿਹਾ ਨਾ ਪਾਜੀ ਨੇ ਕਿਹਾ ਕਹਿੰਦਾ ਮੈਂ ਕੱਲਾ ਜਾਉਂ ਜੇ ਨਾ ਜਾਮਰ ਜੜਤਾ ਪੁੱਤ ਨਾ ਕਹੀਂ ਉਹ ਆ ਕੇ ਖੜਿਆ ਦੇਖੀ ਤੂੰ ਹੁਣ ਤੇਰਾ ਜਰੂਸ ਨਾ ਕੱਢਦਾ ਉਹਨੇ ਸੋਮਵਾਰ ਮੇਰਾ ਸੀ ਸੋਮਵਾਰ ਤੈਨੂੰ ਦਗਾਉ ਮੈਂ ਕੀ ਕਰਦਾ ਸੋਮਵਾਰ ਤੇਰਾ ਇਹ ਜਾ ਤੈਨੂੰ ਦੱਸਦੀ ਗੱਲ ਚਾਕੇ ਤੁਸੀਂ ਧੀਆ ਪੈਰਾਂ ਨੂੰ ਵਿੱਚ ਲਈ ਜਾਂਦੇ ਓ ਕਦੇ ਕੋਈ ਉੱਠਦਾ ਧੀ ਪੈਣ ਨੂੰ ਕਦੇ ਕੋਈ ਉੱਠਦਾ ਧੀ ਪੈਣ ਨੂੰ ਉਹ ਜਿਹੜੀਆਂ ਧੀਆ ਪੈਣਾ ਵਿਚਾਰੀਆਂ ਰੋਦੀਆਂ ਫਿਰਦੀਆਂ ਨੇ ਉਹਨਾਂ ਦੇ ਤਾਂ ਹੰਝੂ ਕੁੰਝੇ ਨਹੀਂ ਜਾਂਦੇ ਤੋਤੋਂ ਉਹਨਾਂ ਦੇ ਧੀਆ ਉਹ ਵੀ ਧੀਆ ਪੈਣਾ ਜਿਹੜੀਆਂ ਰੋਦੀਆਂ ਫਿਰਤੀਆਂ ਨੇ ਉਧਰ ਹਾਂ ਜੂ ਮੂੰਚ ਲੋ ਗਾਲਾਂ ਕੱਢੀਆਂ ਤੁਹਾਨੂੰ ਆਉਂਦੀਆਂ ᱛੀਆਂ ਭੈਣਾਂ ਨੂੰ ਜੇ ਤੇ ਵੀ ਕਿਸੇ ਨਾਲ ਲੜਾਈ ਆ ਸਿੱਧਾ ਪੱਜੇ ਜਾ ਕੇ ਤੇਰਾ ਹੁਣ 1.5 ਫੁੱਟ ਨੂੰ 3 ਫੁੱਟ ਤੇ ਲਿਆਵਾਂਗੇ ਦੇਖੀ ਤੂੰ ਤੂੰ ਕਰਾਈ ਜਿਹੜਾ ਕੋਈ ਕਰਨਾ ਮੇਰੇ ਖਿਲਾਫ ਕਰ ਬਈ ਦੇਖੂ ਕਿਹੜੀ ਕਰ ਬਈ ਤੂੰ ਕਰਉਣਾ ਦੇਖਾਂਗੇ ਤੈਨੂੰ ਹੁਣ ਮੇਰੇ ਖਿਲਾਫ ਲੈ ਕੇ ਵੀਡੀਓ ਦਿਖਾਈ ਕਿ ਮੈਨੂੰ ਤਾਂ ਹੱਕੀ ਦਿੱਤੀ ਆ ਲੈ ਕੇ ਚੱਲ ਮੈਂ ਤਾਂ ਕਹਿੰਦਾ ਕਮਿਸ਼ਨਰ ਤੇ ਮੈਂ ਖੁਦ ਕਹਿੰਦਾ ਚੱਲ ਉੱਥੇ ਪਹੁੰਚ ਤੈਨੂੰ ਦੱਸਦਾ ਮੈਂ ਕੀ ਤੇਰੀ ਤੂੰ ਕਹਿੰਦਾ ਮੈਨੂੰ ਸਭ ਦਾ ਪਤਾ ਤੇਰੇ ਸਬਧਾਨ ਨੂੰ ਤੇਰੇ ਤੇਰੇ ਸਬਧਾਨ ਦੇ ਹਿਸਾਬ ਨਾਲ ਚੱਲੂ ਹੁਣ ਮੈਂ ਵੀ ਤੇਰੇ ਜਿਹੜੇ ਤੂੰ ਸਬਧਾਨ ਦੀਆਂ ਕਾਪੀਆਂ ਦਿਖਾਉਂਦਾ ਨਾ ਲੋਕਾਂ ਨੂੰ ਤੇਰੇ ਉਸੇ ਸਬਧਾਨ ਨੂੰ ਲੈ ਕੇ ਤੇਰੇ ਤੇ ਪਰਚਾ ਕਰਾਉ ਤੇਰੇ ਉਸੇ ਸਬਧਾਨ ਨੂੰ ਲੈ ਕੇ ਤੇਰੇ ਤੇ ਪਰਚਾ ਕਰਾਉ ਨਾ ਕਰ ਹਮਾਂ ਦਾ ਤਾਂ ਕਹੀ ਹੱਦ ਹੋ ਗਈ ਯਾਰ ਜਿਹੜਾ ਹਰ ਦਾ ਮੂੰਹ ਚਾੱਕ ਕੇ ਗਾਲਾਂ ਮਾਵਾ ਭਣਾ ਨਹੀਂ ਲਿਖੀ ਜਾਂਦਾ ਯਾਰ ਪਤਾ ਵੀ ਹੈ ਨਾ ਕੀ ਲਿਖਿਆ ਤੂੰ ਫੇਡ ਰੀਡ ਵੀ ਕਰਕੇ ਜਦ ਰੱਖ ਰੱਖਦਾ ਮੇਰੀ ਫੇਕ ਆਈਡੀ ਸੀ ਜੀ ਮੇਰਾ ਫਲਾਣਾ ਸੀਗਾ ਜਦੇ ਫੇਕ ਆਈਡੀਆਂ ਤੇਰੀਆਂ ਬਣ ਜਾਂਦੀਆਂ ਨੇ ਜੇ ਲੱਤਾਂ ਤੇਰੀਆਂ ਭਾਰੇ ਨਹੀਂ ਚੱਲਦੀਆਂ ਤਾਂ ਬੋਲੀ ਨਾ ਬੰਦੇ ਨੂੰ ਆਪਣੀ ਔਕਾਤ ਦੇ ਹਿਸਾਬ ਨਾਲ ਗੱਲ ਕਰਨੀ ਚਾਹੀਦੀ ਆ ਪਰ ਤੂੰ ਹੋ ਗਿਆ ਹੁਣ ਉਸ ਤੋਂ ਬਾਹਰ ਤੇਰੇ ਨੱਤ ਪੈਣੀ ਪੈਣੀ ਆ ਹੁਣ ਇਹ ਭਾਜੀ ਪਾ ਦੇਣਾ ਜੱਜ ਸੋਮਵਾਰ ਮੈਂ ਤੈਨੂੰ ਪਾ ਕੇ ਦਿਖਾਉਂ ਨਾ ਪਾਵਾਂ ਤਾਂ ਜੱਟ ਦਾ ਪੁੱਤ ਨਾ ਕਹੀ ਮੈਨੂੰ ਵੀ ਫਿਰ ਤੈਨੂੰ ਦਿਖਾਉਂ ਫਿਰ ਕੀ ਭਾ ਵਿਕਦੀ ਆ ਗਾਲਾਂ ਕੱਢਦੇ ਹੋ ਯਾਰ ਧੀਆ ਭੈਣਾਂ ਨੂੰ ਤੁਸੀਂ ਤੂੰ ਮੇਰੀ ਬੇਟੀ ਨੂੰ ਕੱਟੀਆ ਗਾਲ ਇਹ ਮੇਡੀ ਬੇਟੀ ਨੂੰ ਭਾਜੀ ਦੀ ਬੇਟੀ ਨਹੀਂ ਉਹ ਮੇਰੀ ਵੀ ਬੇਟੀ ਆ ਤੂੰ ਮੇਰੀ ਬੇਟੀ ਨੂੰ ਗਾਲ ਕੱਢੀ ਤੈਨੂੰ ਦਿਖਾਉਂ ਨਜ਼ਾਰੇ ਹੁਣ ਤੂੰ ਦੇਖੀ ਜਲ ਸੋਮਵਾਰ ਤੋਂ ਵਰਦਾ ਕੀ ਆ ਫੇਰ ਜਦੇ ਟ੍ਰੀਟ ਕਰ ਦਿੰਦੇ ਆ ਜਦੋਂ ਉਹ ਹੋ ਜਾਂਦੇ ਆ ਕਮਾਲ ਆ ਯਾਰ ਮੈਂ ਕਹਣਾ ਕਿਹੜੇ ਸਬਦਾਂ ਅੱਜ ਤੈਨੂੰ ਲਿਖਿਆ ਤੈਨੂੰ ਕਿਸੇ ਨੇ ਦਿੱਤੀ ਇਜਾਜ਼ਤ ਭਾਈ ਗਾਲਾਂ ਕੱਢ ਕਿਸੇ ਦੇ ਬਾਰੇ ਐਂ ਦੇਖ ਇਹਨਾਂ ਗੱਲਾਂ ਕਰ ਕੀ ਤਾ ਜਾ ਆ ਭਾਨੇ ਦੇ ਭਾਨੇ ਦੇ ਕੇਸ ਪੈ ਰਹੇ ਹੁਣ ਇਹਨਾਂ ਗੱਲਾਂ ਕਰ ਕੀ ਆ ਦੱਸ ਦੇ ਲੈ ਇੱਥੇ ਤੱਕ ਫੇਰ ਲੋਕੀ ਕਹਿੰਦੇ ੱੱਕਾ ਹੋ ਗਿਆ ਜੀ ਫੇਰ ਲੋਕੀ ੱੱਕਾ ਲਿਖਣ ਲੱਗ ਜਾਂਦੇ ਆ ਕਿ ਨਿਆਂਇਤ ਕਰਦੀ ਆ ਗਵਰਨਮੈਂਟ ਜੀ ਨਿਆਂਇਤ ਕਰਦੀ ਆ ਫੇਰ ਬੋਲੋ ਹੀ ਨਾ ਮਾਵਾ ਪੇੜਾ ਤੱਕ ਜਾਓ ਹੀ ਨਾ ਆਪ ਆਪਣੇ ਦੇ ਦਾਮਾ ਤਾਂ ਆਪ ਭੁਗਤੋ ਜਦ ਅਸੀਂ ਕਿਸੇ ਨੂੰ ਗਾਲ ਨਹੀਂ ਕੱਢਦੇ ਯਾਰ ਕਿਉਂ ਕੋਈ ਗਾਲਾਂ ਕੱਢਦਾ ਸਾਨੂੰ ਅੱਜ ਕੱਲ ਮੈਂ ਇੱਕ ਇੰਟਰਵਿਊ ਕਰ ਰਿਹਾ ਸੀ ਰਾਤ ਇੱਕ ਕੋਈ ਆਪਣੇ ਕੈਨੇਡਾ ਤੋਂ ਚੈਨਲ ਤੇ ਭਾਜੀ ਉਹਨੀ ਫਤਿਹ ਮੀਡੀਆ ਤੇ ਐ ਜਿਹੜੀਆਂ ਗੱਲਾਂ ਲਿਖੀਆਂ ਇੱਕ ਬੰਦੇ ਨੇ ਨਕਲੀ ਆਈਡੀ ਤੋਂ ਉਹਦਾ ਵੀ ਤੇ ਬਹਿ ਬਹਿ ਤਾਂ ਹੀ ਕਹਿਣਾ ਕਿ ਜਿੱਦਣ ਹੌਲ ਦਿੱਤੀ ਹੋਈ ਆ ਮੇਰੀ ਆਈਡੀਆਂ 15 20 ਜਿਹੜੀਆਂ ਗਾਲਾਂ ਲਿਖ ਰਹੇ ਨੇ ਮੈਨੂੰ ਉਹ 15 20 ਆਈਡੀਆਂ ਦਿੱਤੀਆਂ ਹੋਈਆਂ ਨੇ ਮੇਰੀ ਭੇਜੀਆਂ ਹੋਈਆਂ ਨੇ ਇੱਕ ਅੱਦੇ ਦਾ ਵੀ ਪਤਾ ਲੱਗ ਗਿਆ ਸਰਿਆਂ ਵੇ ਦੇਖੀ ਤੂੰ ਮੈਂ ਤਾਂ ਜਲੂਸ ਕੱਢਦਾ ਉੱਥੇ ਉੱਥੇ ਹੀ ਕੱਢੂ ਠਾਣੇ ਚ ਉਹਦਾ ਜਲੂਸ ਕੱਢਾਂਗੇ ਨਾਲੇ ਐ ਜਿਹੜੀਆਂ ਗੰਦੀਆਂ ਮਾਵਾ ਭਾਣਾ ਦੀ ਗਾਲਾਂ ਲਿਖ ਰਹੇ ਹੋ ਤੁਸੀਂ ਯਾਰ ਕਮਾਲ ਆ ਯਾਰ ਮੈਨੂੰ ਸਮਝ ਨਹੀਂ ਲੱਗਦੀ ਯਾਰ ਲੜਾਈ ਥੋਡੀ ਨਿੱਜੀ ਆ ਤੁਸੀਂ ਧੀਆ ਪੈਣਾ ਤੱਕ ਪਹੁੰਚੀ ਜਾਂਦੇ ਹੋ ਯਾਰ ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਇਸ ਬੰਦੇ ਦਾ ਜਰੂਸ ਕੱਢੋ ਤੂੰ ਅੱਜ ਭਾਜੀ ਨੂੰ ਮਿਲ ਭਾਜੀ ਆ ਰਹੇ ਉੱਥੇ ਤੇਰੇ ਘਰ ਦੇ ਬਾਸ਼ਿਮਲਾਪੁਰੀ ਸੋਮਵਾਰ ਤੈਨੂੰ ਦਿਖਾਉ ਨੂੰ ਯਾਰੇ ਮੈਂ ਮੈਂ ਵੀ ਦਿਖਾਉ ਤੈਨੂੰ ਨਜ਼ਾਰੇ ਕੋਟਚੀ ਉੱਥੇ ਹੀ ਆਉਣਾ ਮੈਂ ਵੀ ਸੋਮਵਾਰ ਨੂੰ ਕੋਟਚੀ ਦੀ ਸੀ ਆਫਿਸ ਲੁਧਿਆਣੇ ਤੈਨੂੰ ਦਿਖਾਉ ਤੇਰਾ ਮੋਰ ਤੇਰਾ ਮੋਰ ਬਣਾ ਕੇ ਛੱਡੂ ਹੁਣ ਨਹੀਂ ਹੁਣ ਨਹੀਂ ਹੁਣ ਤੇਰਾ ਮੋਰ ਬਣੂਗਾ ਹੀ ਬਣੂਗਾ ਜੋ ਮਰਜ਼ੀ ਕਰਨੀ ਜਿੱਥੇ ਮਰਜ਼ੀ ਭੱਜ ਲਈ ਹੁਣ ਇਨੂੰ ਦੱਸਤੀਗਾ ਤੇਰੇ ਨਾਲੇ ਪਤਾ ਲੱਗ ਗਿਆ ਜੋ ਮੈਂ ਕਿਹਾ ਹੁਣ ਤੱਕ ਉਹ ਕਰਕੇ ਰੱਖਿਆ ਮੈਂ ਉਹ ਕਰਕੇ ਦਿਖਾਇਆ ਨਾਲੇ ਰੱਬ ਤੋਂ ਡਰ ਕੇ ਕਹਨੇ ਆ ਰੱਬ ਤੋਂ ਡਰ ਕੇ ਕਹਨੇ ਆ ਜਿਹਦੇ ਮਗਰ ਸਾਰਾ ਪੰਜਾਬ ਸੀ ਦੇਖ ਲੈ ਤੇਰੇ ਮਗਰ ਤਾਂ ਹੈ ਹੀ ਕੋਈ ਨਹੀਂ ਤੇਰੇ ਮਗਰ ਤਾਂ ਹੈ ਹੀ ਕੋਈ ਨਹੀਂ ਗਾ ਨਾਲੇ ਇਹ ਜੇ ਗੰਦੇ ਬੰਦੇ ਨੇ ਵੈਸੇ ਹੀ ਕੋਈ ਨਹੀਂ ਆਉਂਦਾ ਜਿਹੜਾ ਲੋਕਾਂ ਦੀ ਧੀਆਂ ਭੈਣਾਂ ਦੇ ਪੁੱਠਾ ਬੋਲਦਾ ਵਾ ਗਾਲਾਂ ਕੱਢਦਾ ਧੀਆਂ ਭੈਣਾਂ ਦੇ ਉਹਦੇ ਪੇ ਵੈਸੇ ਤਾਂ ਪੈਸੀ ਕੋਈ ਨਹੀਂ ਆਉਂਦਾ ਜਿਹਦੇ ਮਗਰ ਸਾਰਾ ਪੰਜਾਬ ਸੀ ਦੇਖ ਲੈ ਚਾ ਉਹਦਾ ਹਾਲ ਤੇਰੇ ਮਗਰ ਤਾਂ ਹੈ ਵੀ ਕੋਈ ਨਹੀਂ ਤਰੋ ਤਖਾਉਂ ਤੇਰਾ ਮੋਰ ਬਣਾਉਂਦਾ ਮੈਂ ਹੁਣ ਕਮਾਲ ਆ ਯਾਰ ਜਿਹੜਾ ਔਰਦਾ ਧੀਆਂ ਭੈਣਾਂ ਨੂੰ ਜਿਹੜਾ ਔਰਦਾ ਧੀਆਂ ਭੈਣਾਂ ਨੂੰ ਸਮਝ ਨਹੀਂ ਲੱਗਦੀ ਯਾਰ ਤੁਹਾਡਾ ਜੇ ਤੈਨੂੰ ਅਗਲੇ ਨਾਲ ਕਿਸੇ ਨੇ ਗਾਲ ਕੱਢੀ ਤਾਂ ਤਾ ਤੂੰ ਦਿਖਾ ਉਹ ਅਗਲਾ ਵੀਡੀਓ ਪਾ ਲੈ ਤੂੰ ਥੱਲੇ ਉਹਨੂੰ ਕਮੈਂਟ ਲਿਖ ਰਿਹਾ ਗਾਲਾਂ ਯਾਰ ਤੂੰ ਕਮਾਲ ਦੀ ਗੱਲ ਸੋ ਵੀਰੋ ਜੇ ਕੋਈ ਮੇਰੇ ਕੋਲ ਅਪਸ਼ਬਦ ਬੋਲੇਗੇ ਹੁਣ ਤਾਂ ਸੌਰੀ ਯਾਰ ਗੁੱਸਾ ਆਉਂਦਾ ਏ ਜੇ ਬੰਦੇ ਦੇ ਯਾਰ OK。